ਅਠੱਤਰਵੇਂ ਸੁਤੰਤਰਤਾ ਦਿਵਸ ਦੇ ਮੌਕੇ Ludhiana ਘੋੜਾ ਕਲੋਨੀ ਵਿਖੇ ਹਲਕਾ ਸੈਂਟਰਲ ਤੋਂ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਦੀ ਅਗਵਾਈ ਦੇ ਹੇਠ ਪੰਦਰਾਂ ਅਗਸਤ ਆਜ਼ਾਦੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅਸ਼ੋਕ ਪ੍ਰਾਸ਼ਰ ਪੱਪੀ ਨੇ ਦੱਸਿਆ ਕਿ ਅੱਜ ਦੇ ਦਿਨ ਅਸੀਂ ਯੁਵਾ ਪੀੜ੍ਹੀ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਨੂੰ ਛੱਡ ਕੇ ਦੇਸ਼ ਦੀ ਸੇਵਾ ਦੇ ਵਿੱਚ ਲੱਗਣ।
ਦੇਖੋ, ਆ ਅੱਜ ਸਵੇਰ ਦੇ ਪਹਿਲਾਂ ਮਿੰਨੀ ਰੋਜ਼ ਗਾਰਡਨ ਦੇ ਵਿੱਚ, ਹੁਣ ਘੋੜਾ ਕਲੋਨੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਨਾਮ ਦੀ ਕਲੋਨੀ ਹੈ ਮੇਰੇ ਹਲਕੇ ਦੇ ਵਿੱਚ। ਇਹ ਸਾਰੇ ਅਦਿੱਤਿਆ ਜੀ, ਅਰੁਣ ਵੈਦ ਜੀ, ਸਾਰੇ ਰਲ ਕੇ ਅਸੀਂ ਅੱਜ ਇਹ ਅਠੱਤਰਵਾਂ ਆਜ਼ਾਦੀ ਦਾ ਦਿਹਾੜਾ ਜਿਹੜਾ ਪਿਆਰੇ ਬੱਚੇ ਔਰ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਸਾਰੇ ਅਸੀਂ ਰਲ ਕੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਪਿਆਰੇ ਬੱਚੇ ਵੀ ਆਏ ਆ ਔਰ ਇਸ ਹਲਕੇ ਦੇ ਮੋਤੀ ਨਗਰ ਦੇ ਐਸਐਚਓ ਸਾਹਿਬ ਵੀ ਔਰ ਬਹੁਤ ਵੱਡੀ ਗਿਣਤੀ 'ਚ ਮੇਰੀਆਂ ਸਤਿਕਾਰਯੋਗ ਭੈਣਾਂ, ਮਾਵਾਂ, ਬਜ਼ੁਰਗ ਸਾਰੇ ਰਲ ਕੇ ਅਸੀਂ ਇਹ ਆਜ਼ਾਦੀ ਦਾ ਅਠੱਤਰਵਾਂ ਦਿਹਾੜਾ ਜਿਹੜਾ ਪੂਰੇ ਪੰਜਾਬ 'ਚ ਔਰ ਪੂਰੇ ਦੇਸ਼ 'ਚ ਔਰ ਲੁਧਿਆਣੇ ਪੂਰੇ 'ਚ ਮਨਾਇਆ। ਔਰ ਮੈਂ ਸਮਝਦਾ ਕਿ ਆਜ਼ਾਦੀ ਦਾ ਜਿਹੜਾ ਇਹ ਦਿਹਾੜਾ ਵਾ, ਇਹ ਇਸੇ ਤਰ੍ਹਾਂ ਹੀ ਮਨਾਉਣਾ ਚਾਹੀਦਾ। ਸਾਡੇ ਉਹਨਾਂ ਆਜ਼ਾਦੀ ਘੁਲਾਟੀਆਂ ਨੇ ਆਪਣੀ ਜਾਨ ਦੇ ਕੇ ਛੋਟੀ ਛੋਟੀਆਂ ਉਮਰਾਂ ਦੇ ਵਿੱਚ ਰੱਸੇ ਚੁੰਮ ਕੇ ਗਲ 'ਚ ਪਾਏ ਆ। ਇਸ ਕਰਕੇ ਉਹਨਾਂ ਨੂੰ ਸਦਾ ਪ੍ਰਣਾਮ ਕਰਨਾ ਔਰ ਸਦਾ ਉਹਨਾਂ ਦੇ ਚਰਨਾਂ ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨਾ, ਇਹ ਸਾਡਾ ਧਰਮ ਤੇ ਕਰਮ ਆ।
ਤੇ ਸਭ।
ਮੇਰਾ ਨਾਮ ਰਜੇਸ਼ ਦੈਤਿਆ ਜੀ, ਮੈਂ ਪੰਜਾਬ ਪ੍ਰਧਾਨ ਹਾਂ ਭਾਰਤੀ ਵਾਲਮੀਕੀ ਧਰਮ ਸਮਾਜ ਦਾ। ਅੱਜ ਦੇ ਪੰਦਰਾਂ ਅਗਸਤ ਤੇ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅੱਜ ਦੇ ਝੰਡੇ ਦੀ ਰਸਮ ਦੇ ਉੱਤੇ ਸਾਡੇ ਐਮਐਲਏ ਸਾਹਿਬ ਪੱਪੀ ਪਰਾਸ਼ਰ ਜੀ ਆਏ ਸੀਗੇ। ਉਹਨਾਂ ਨੇ ਸਾਡੀ ਕਲੋਨੀ ਨੂੰ ਸਵਰਗ ਬਣਾ ਦਿੱਤਾ ਸੀ ਨਰਕ ਤੋਂ, ਇੱਕ ਕਰੋੜ ਤੋਂ ਉੱਪਰ ਲਗਾਇਆ ਸੀਗਾ। ਤੇ ਅੱਜ ਵੀ ਉਹਨਾਂ ਨੇ ਇੱਕ ਪ੍ਰੋਮਿਸ ਕੀਤਾ ਆ ਵੀ ਜਿੰਨੇ ਵੀ ਪੈਸੇ ਲੱਗਣਗੇ ਮੈਂ ਪਾਸ ਕਰਵਾ ਕੇ ਦੁਬਾਰਾ ਲਗਾਊਂਗਾ। ਇੱਕ ਸਾਡੇ ਮੁਹੱਲੇ ਦੇ ਵਿੱਚ ਜਿਹੜਾ ਨਸ਼ੇ ਦਾ ਵਪਾਰ ਸੀਗਾ, ਉਹ ਪੰਜਾਬ ਲੈਵਲ ਦਾ ਸੀਗਾ ਜੀ। ਪੰਜਾਬ ਤੋਂ ਸਭ ਤੋਂ ਵੱਡੇ ਲੈਵਲ ਦੇ ਉੱਤੇ ਸਾਡੇ ਨਸ਼ੇ ਦਾ ਵਪਾਰ ਸੀਗਾ, ਜਿਹਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਸਹਿਯੋਗ ਕੀਤਾ। ਅਸੀਂ ਮੁਹੱਲੇ ਨਿਵਾਸੀਆਂ ਨੇ ਸਾਰਿਆਂ ਨੇ ਰਲ ਕੇ ਇੱਕ ਮੁੱਠ ਹੋ ਕੇ ਨਸ਼ੇ ਵਾਲਿਆਂ ਨੂੰ ਭਜਾਇਆ, ਕਿਉਂਕਿ ਜਿੱਦਾਂ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਵਿਕਦੀ ਹੁੰਦੀ ਹੈ ਨਾ ਜੀ, ਲਾਈਨ ਲਗਾ ਕੇ ਨਸ਼ਾ ਵਿਕਦਾ ਹੁੰਦਾ ਸੀ ਇੱਦਾਂ। ਮੈਂ ਇੱਕ ਵਾਰੀ ਫੇਰ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਵੀ ਨਸ਼ੇ ਵਾਲਿਆਂ ਦੇ ਪਿੱਛੇ ਕਦੀ ਵੀ ਕੋਈ ਨਹੀਂ ਜਾਊਗਾ, ਨਾ ਹੀ ਉਹਨਾਂ ਦੀ ਕੋਈ ਸੁਣਾਈ ਹੋਊਗੀ। ਧੰਨਵਾਦ ਸਾਹਿਬ।
ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਐਮਐਲਏ ਸਾਹਿਬ ਨੇ ਤੁਹਾਨੂੰ ਹੋਰ ਭਰੋਸਾ ਦਿੱਤਾ ਵੀ ਹੋਰ ਇਸ ਕਲੋਨੀ ਦਾ ਵਿਕਾਸ ਕੀਤਾ ਜਾਊਗਾ?
ਜੀ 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 ਬਹੁਤ ਜ਼ਿਆਦਾ ਭਰੋਸਾ ਦਿੱਤਾ ਉਹਨਾਂ ਨੇ, ਤਾਂ ਕਿ ਸਾਨੂੰ ਵਿਸ਼ਵਾਸ ਵੀ ਆ ਉਹਨਾਂ ਦੇ ਉੱਤੇ, ਕਿਉਂਕਿ ਬੰਦਾ ਜੇ ਪਰਖਣਾ ਹੋਵੇ ਤੇ ਦਸ ਦਿਨਾਂ 'ਚ ਪਰਖਿਆ ਜਾਂਦਾ। ਉਹਨਾਂ ਨੂੰ ਤਾਂ ਢਾਈ ਸਾਲ ਹੋ ਗਏ ਸਾਡੇ ਨਾਲ ਜੁੜਿਆਂ ਨੂੰ, ਢਾਈ ਸਾਲ ਹੋ ਗਏ ਕੰਮ ਕਰਦਿਆਂ ਨੂੰ। ਸਾਡੀ ਕਲੋਨੀ ਦੇ ਵਿੱਚ ਢਾਈ ਸਾਲਾਂ ਦੇ ਵਿੱਚ ਉਹਨਾਂ ਨੇ ਘੱਟ ਤੋਂ ਘੱਟ ਦਸ ਵਾਰੀ ਵਿਜ਼ਿਟ ਕਰ ਲਿਆ ਵਾ।
ਲੱਗਦਾ ਵੀ ਪਹਿਲੇ ਵਿਧਾਇਕ ਗਏ ਤੇ ਕਦੇ ਗੇੜਾ ਨਹੀਂ ਮਾਰਿਆ ਹੁਣ।
ਫਰਕ ਆ ਜੀ, ਪਹਿਲੇ ਵਿਧਾਇਕ ਤਾਂ ਉਦੋਂ ਆਉਂਦੇ ਹੁੰਦੇ ਸੀ ਜਦੋਂ ਅਸੀਂ ਪ੍ਰੋਗਰਾਮ ਰੱਖੀਦਾ ਸੀਗਾ। ਇਹ ਵਿਧਾਇਕ ਐਸੇ ਨੇ ਬਿਨਾਂ ਪ੍ਰੋਗਰਾਮ ਰੱਖੇ ਤੋਂ ਹੁਣ ਵੀ ਤੁਸੀਂ ਦੇਖਿਆ ਵੀ ਕਾਫੀ ਲੰਬੇ ਸਮੇਂ ਤੋਂ ਸਾਡੇ ਨਾਲ ਪੈਦਲ ਹੀ ਚੱਲ ਰਹੇ ਆ। ਇਹ ਤੀਹ ਨੰਬਰ ਵਾਰਡ ਦੇ ਵਿੱਚ ਹੀ ਪੈਦਲ ਪੈਦਲ ਚੱਲਦੇ ਰਹਿੰਦੇ, ਪੂਰੀ ਵਾਰਡ ਕੱਟ ਦਿੰਦੇ ਆ। ਇਹਨਾਂ ਦਾ ਵਰਗਾ ਨਾ ਐਮਐਲਏ ਆਇਆ ਤੇ ਨਾ ਆਣਾ। ਧੰਨਵਾਦ ਸਹੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
Ludhiana Live ਦੇ ਲਈ ਠੀਂਕਾ ਚੌਟ ਦੀ ਰਿਪੋਰਟ।